ਦਾ ਦਿਨ ਮਨਾਉਂਦੇ ਆ। ਇਸੇ ਤਰ੍ਹਾਂ ਹੋਰ ਵੀ ਸਰਕਾਰਾਂ ਨੇ, ਉਹ ਵੀ ਉਹਨਾਂ ਦਾ ਦਿਨ ਮਨਾਉਂਦੀਆਂ ਨੇ, ਖੇਖਣ ਕਰਦੀਆਂ, ਡਰਾਮੇ ਕਰਦੀਆਂ ਨੇ, ਦੰਭ ਕਰਦੀਆਂ ਨੇ ਉਹ ਉਹਨਾਂ ਨੂੰ ਯਾਦ ਕਰਨ ਦਾ, ਉਹਨਾਂ ਦਾ ਦਿਨ ਮਨਾਉਣ ਦਾ। ਜਿਵੇਂ ਬਾਈ ਨੇ ਗੱਲ ਕੀਤੀ ਆ ਵੀ ਇਨਕਲਾਬ ਦਾ ਨਾਅਰਾ ਦੇ ਕੇ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਉਹਦੇ ਰੰਗ ਦੀ ਪੱਗ ਬੰਨ੍ਹ ਕੇ ਇਹ ਕਹਿ ਕੇ ਵੀ ਅਸੀਂ ਬਦਲਾਅ ਲੈ ਆਵਾਂਗੇ, ਉਹ ਕਿਹੋ ਜਿਹਾ ਬਦਲਾਅ, ਉਹ
ਕੁਝ ਹੋਰ ਸੀ। ਹੁਣ ਜਿਹੜਾ ਪ੍ਰਦੂਸ਼ਣ ਜ਼ਿਆਦਾ ਵਧਣ ਕਰਕੇ ਗਰਮੀ ਹੋਰ ਕਿਸਮ ਦੀ ਹੈ। ਕੋਈ ਵੀ ਮਤਲਬ ਔਰਤ ਆ ਜਿਹੜੀ, ਉਹਦੇ ਕੋਲੇ ਐਡਾ ਹੁਨਰ ਹੈ ਨਹੀਂ ਵੀ ਜਿਹੜਾ ਦੁੱਧ ਸਾਂਭ ਕੇ ਦੋ ਡੰਗ ਦੀ ਚਾਹ ਬਣਾ ਲਵੇ। ਫਰਿੱਜਾਂ ਤੋਂ ਬਿਨਾਂ ਕੋਈ ਚੀਜ਼ ਨਹੀਂ ਸਾਂਭਦੀ ਗੀ। ਤੇ ਜਦੋਂ ਮਤਲਬ ਬਿਜਲੀ ਨਾ ਆਈ ਤੇ ਇਹ ਸਾਰਾ ਕੰਮ ਖਰਾਬ ਹੋਣਾ। ਫਿਰ ਜੇ ਅਸੀਂ ਦੁੱਧ ਜਮਾ ਲਿਆ, ਫਿਰ ਸਾਡੇ ਕੋਲੇ ਮਧਾਣੀਆਂ ਚੱਲਣ ਨੂੰ, ਜਦੋਂ ਬਿਜਲੀ ਨਾ ਹੋਈ ਸਾਡੇ ਕੋਲ ਹੱਥਾਂ ਵਾਲਾ ਕੁਝ ਵੀ ਹੈ ਨਹੀਂਗਾ। ਜਾਣੀ ਕਹਿਣ ਦਾ ਮਤਲਬ ਸਾਰਾ ਕੁਝ ਉਹਨਾਂ ਦੇ ਜਕੜ ਪੰਜੇ 'ਚ ਹੈ। ਇਸ ਕਰਕੇ ਕਹਿੰਦੇ ਆ ਵੀ ਜੇ ਖੇਤੀ ਨੂੰ ਉਸ ਜਕੜ ਪੰਜੇ 'ਚੋਂ ਕੱਢਣਾ ਹੈ, ਫਿਰ ਭਾਈ ਉਹ ਸਾਮਰਾਜ ਦੇ ਖਿਲਾਫ ਹੈ ਜਿਹੜੀ ਲੜਾਈ ਲੜਨੀ ਪਊਗੀ। ਤੇ ਇਹ ਆਪਾਂ ਹੌਲੀ ਹੌਲੀ ਇਹ ਲੜ ਰਹੇ ਆ, ਉਧਰ ਨੂੰ ਵੱਧ ਰਹੇ ਆ ਜਿੰਨੇ ਜੋਗਰੇ ਵੀ ਹੈਗੇ ਆ। ਇਸ ਕਰਕੇ ਭਰਾਵੋ, ਮੈਂ ਤਾਂ ਜਿਹੜਾ ਕੱਲ੍ਹ ਵਾਲਾ ਤੁਹਾਨੂੰ ਸੁਨੇਹਾ ਦੇਣਾ ਹੈ ਵੀ ਕੱਲ੍ਹ ਨੂੰ ਭਾਈ ਗੁਰਸ਼ਰਨ ਸਿੰਘ ਦਾ ਆਪਣਾ ਸ਼ਰਧਾਂਜਲੀ ਸਮਾਗਮ ਹੈ, ਮਤਲਬ ਬਰਨਾਲੇ ਦੀ ਧਰਤੀ ਤੇ ਮਨਾਇਆ ਜਾਂਦਾ। ਪਹਿਲਾਂ ਆਪਾਂ ਰਾਤ ਨੂੰ ਪ੍ਰੋਗਰਾਮ ਕਰਦੇ ਸੀ, ਮਤਲਬ ਦਿਨ ਵਾਲਾ ਟਾਈਮ ਬਾਰਾਂ ਵਜੇ ਤੋਂ ਪਹਿਲਾਂ ਵਾਲਾ ਹਿੱਸਾ ਗੁਰਸ਼ਰਨ ਭਾਜੀ ਨੂੰ ਸਮਰਪਿਤ ਕਰਦੇ ਸੀ। ਬਾਰਾਂ ਵਜੇ ਤੋਂ ਬਾਅਦ ਭਗਤ ਸਿੰਘ ਦਾ ਜਨਮ ਹੁੰਦਾ ਤੇ ਉਸ ਤੋਂ ਬਾਅਦ ਫਿਰ ਸਾਰੀ ਰਾਤ ਜਿਹੜਾ ਨਾਟਕਾਂ ਦਾ ਉਹ ਭਗਤ ਸਿੰਘ ਨੂੰ ਸਮਰਪਿਤ ਹੁੰਦਾ ਸੀ। ਇਹ ਆਪਾਂ ਕੱਲ੍ਹ ਨੂੰ ਮਤਲਬ ਬਰਨਾਲੇ ਦੀ ਧਰਤੀ ਤੇ ਲੋਕ ਕਲਾ ਸ਼ਕਤੀ ਮੰਦਰ ਇਹੀ ਹੈ ਨਾ ਨਾਮ ਉਹਦਾ, ਹਾਂ, ਉਹਦੇ 'ਚ ਮਨਾ ਰਹੇ ਹਾਂ, ਜਿਹਦੇ 'ਚ ਮਤਲਬ ਵੱਡੇ ਵੱਡੇ ਵਿਦਵਾਨ ਵੀ ਆਉਣਗੇ, ਉਹ ਆਪਦੇ ਵਿਚਾਰਾਂ ਨਾਲ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨਗੇ। ਤੇ ਕੇਵਲ ਧਾਲੀਵਾਲ ਦਾ ਉੱਥੇ ਨਾਟਕ ਵੀ ਹੈਗਾ ਕੱਲ੍ਹ ਨੂੰ, ਬਹੁਤ ਵਧੀਆ ਦੇਖਣ ਵਾਸਤੇ। ਆਪਣੀ ਇੱਧਰ ਜਥੇਬੰਦੀ ਵੱਲੋਂ ਚਾਲੀ ਕੁ ਮਤਲਬ ਕਿਸਾਨਾਂ, ਮਜ਼ਦੂਰਾਂ ਜਾਂ ਨੌਜਵਾਨਾਂ ਦੀ ਲੱਗੀ ਹੈ ਤੇ ਦੋ ਸੌ ਦੀ ਗਿਣਤੀ ਆਪਾਂ ਜ਼ਿਲ੍ਹੇ ਤੋਂ ਲੈ ਕੇ ਜਾਣੀ ਹੈ। ਉਹਦੇ ਵਾਸਤੇ ਮੈਂ ਤਾਂ ਸੁਨੇਹਾ ਦੇਣਾ ਸੀ ਵੀ ਕੱਲ੍ਹ ਨੂੰ ਜਿਹੜੇ ਮਤਲਬ ਸਾਡੇ ਨੌਜਵਾਨ ਸਾਥੀ ਜਾਂ ਕਿਸਾਨ ਵੀਰ ਜਾਣਾ ਚਾਹੁੰਦੇ ਆ, ਫਿਰ ਉਹੋ ਜਿਹੇ ਆਪਣੇ ਪ੍ਰਬੰਧ ਕੀਤੇ ਜਾਣਗੇ। ਉਹ ਇੱਥੇ ਹੀ ਸਾਨੂੰ ਸਾਰੇ ਜਣੇ ਦੱਸ ਦਿਓ। ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੱਸ ਦਿਓ ਬਾਈ।